ਭਾਵੇਂ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਟਕਸਾਲੀਆਂ ਦੀ ਗੱਠਜੋੜ ਨੂੰ ਲੈ ਕੇ ਗੱਲਬਾਤ ਲਗਾਤਾਰ ਜਾਰੀ ਹੈ, ਪਰ ਟਕਸਾਲੀਆਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਰਣਜੀਤ ਸਿੰਘ ਬ੍ਰਹਮਪੁਰਾ ਨੇ ਇਹ ਐਲਾਨ ਕਰ ਦਿੱਤਾ ਕਿ ਜੋ ਮਰਜ਼ੀ ਹੋ ਜਾਵੇ, ਸ਼੍ਰੀ ਅਨੰਦਪੁਰ ਸਾਹਿਬ ਤੋਂ ਬੀਰ ਦਵਿੰਦਰ ਸਿੰਘ ਹੀ ਉਮੀਦਵਾਰ ਹੋਣਗੇ। ਇਸ ਨੂੰ ਲੈ ਕੇ Narinder Singh Shergill, ਜੋ ਕਿ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਨੇ, ਉਹਨਾਂ ਨੇ ਵੀ ਇਸੇ ਸੀਟ ਤੋਂ ਦਾਅਵਾ ਬੜੀ ਦ੍ਰਿੜਤਾ ਦੇ ਨਾਲ ਠੋਕ ਦਿੱਤਾ ਹੈ।
ਇਸ ਸੀਟ ਤੇ ਅਸੀਂ ਤਿੰਨ ਸੀਟਾਂ ਤਾਂ ਆਲਰੇਡੀ ਜਿੱਤ ਚੁੱਕੇ ਹਾਂ। ਮੈਂ ਵੀ ਮੋਹਾਲੀ ਤੋਂ ਇਲੈਕਸ਼ਨ ਲੜਿਆ ਸੀਗਾ, 40,000 ਵੋਟ ਮੈਨੂੰ ਵੀ ਪਈ ਤੇ ਦੋ ਸੀਟਾਂ ਅਸੀਂ ਬਹੁਤ ਥੋੜੇ ਮਾਰਜਨ ਤੇ 500 ਤੋਂ ਲੈ ਕੇ 1000 ਵੋਟਾਂ ਨਾਲ ਹਾਰੇ। ਇਸ ਕਰਕੇ ਇੱਥੇ ਸਾਰੇ ਪੰਜਾਬ ਨੂੰ ਪਤਾ ਵੀ ਆਮ ਆਦਮੀ ਪਾਰਟੀ ਦਾ ਇਸ ਸੀਟ ਤੇ ਬਹੁਤ ਜ਼ਿਆਦਾ ਆਧਾਰ ਹੈ। ਹਾਲਾਂਕਿ ਪੂਰੇ ਪੰਜਾਬ ਵਿੱਚ ਹੀ ਸਾਡੀ ਪਾਰਟੀ ਦਾ ਬਹੁਤ ਵਧੀਆ, ਪਰ ਜਿਹੜੀ ਅਨੰਦਪੁਰ ਸਾਹਿਬ ਵਾਲੀ ਸੀਟ ਹੈ, ਇੱਥੇ ਜੋ ਪਿਛਲੇ ਰਿਜ਼ਲਟ ਆਏ ਨੇ ਵਿਧਾਨ ਸਭਾ ਦੇ, ਉਹਦੇ ਤਹਿਤ ਬਹੁਤ ਵਧੀਆ ਜਿਹੜੀ ਹੈਗਾ ਸਾਡਾ ਮਜ਼ਬੂਤ ਆਧਾਰ ਹੈ। ਤੇ ਹੁਣ ਉਸ ਤੋਂ ਬਾਅਦ ਜੋ ਦਿੱਲੀ ਦੇ ਕੰਮ ਹੋਏ ਨੇ ਜਾਂ ਭਗਵੰਤ ਮਾਨ ਜੀ ਨੇ ਜੋ ਹੁਣ ਪੰਜਾਬ ਦੇ ਵਿੱਚ ਕੀਤਾ, ਉਹਦੇ ਕਰਕੇ ਸਾਡਾ ਜਿਹੜਾ ਗ੍ਰਾਫ ਹੈ ਉਹ ਦਿਨ ਪਰ ਦਿਨ ਉੱਤੇ ਜਾ ਰਿਹਾ।
Narinder Singh Shergill ਦਾ ਕਹਿਣਾ ਹੈ ਕਿ ਮੈਂ ਖੁਦ ਹੀ ਇਸ ਸੀਟ ਤੋਂ ਦਾਅਵਾ ਨਹੀਂ ਠੋਕੀ ਜਾ ਰਿਹਾ, ਮੇਰੀ ਆਮ ਆਦਮੀ ਪਾਰਟੀ ਨੇ ਵੀ ਮੈਨੂੰ ਕਿਹਾ ਹੋਇਆ ਹੈ ਕਿ ਸੀਟ ਆਪਾਂ ਹੀ ਲੜਨੀ ਹੈ, ਇਸ ਕਰਕੇ ਤੁਸੀਂ ਹਲਕੇ ਦੇ ਵਿੱਚ ਆਪਣਾ ਪ੍ਰਚਾਰ ਕਰਦੇ ਰਹੋ।
ਨਹੀਂ, ਮੈਨੂੰ ਤਾਂ ਜੀ ਪਾਰਟੀ ਦਾ ਹਰ ਰੋਜ਼ ਪ੍ਰੋਗਰਾਮ ਦਿੰਦੇ, ਪਾਰਟੀ ਨੇ ਕਿਹਾ ਵੀ ਤੈਨੂੰ ਇਲੈਕਸ਼ਨ ਹਰ ਹਾਲਤ 'ਤੇ ਲੜਨੀ ਪੈਣੀ ਹੈ ਤੇ ਤੂੰ ਆਪਣੀ ਮਿਹਨਤ ਜਾਰੀ ਰੱਖ। ਬਾਕੀ ਉਹਨਾਂ ਦਾ ਜਿਹੜਾ ਉਹ ਇੰਟਰਨਲ ਮੈਟਰ ਹੈ ਜੀ, ਉਹਦੇ ਬਾਰੇ ਅਸੀਂ ਨਹੀਂ ਕੁਝ ਕਹਿ ਸਕਦੇ ਵੀ ਵੀਰ ਦਵਿੰਦਰ ਜੀ ਨੇ ਲੜਨਾ ਜਾਂ ਨਹੀਂ ਲੜਨਾ, ਉਹਨਾਂ ਦਾ ਉਸ ਪਾਰਟੀ ਦਾ ਆਪਣਾ ਮੈਟਰ ਹੈ। ਜੇਕਰ ਸਾਡੀ ਪਾਰਟੀ ਨਾਲ ਕੋਈ ਸਮਝੌਤਾ ਹੁੰਦਾ ਫਿਰ ਉਹ ਅਲੱਗ ਗੱਲ ਹੈ, ਉਹ ਮੇਰੀ ਪਾਰਟੀ ਨੇ ਦੇਖਣਾ ਜੀ, ਜੋ ਪਾਰਟੀ ਦਾ ਮੈਨੂੰ ਲੜਾਉਣਾ ਜਾਂ ਨਹੀਂ ਲੜਾਉਣਾ ਪਾਰਟੀ ਨੇ ਦੇਖਣਾ।
ਜਦੋਂ Narinder Singh Shergill ਤੋਂ ਇਹ ਪੁੱਛਿਆ ਗਿਆ ਕਿ ਜੇਕਰ ਇਸ ਸੀਟ ਤੇ ਰੇੜਕਾ ਖਤਮ ਨਹੀਂ ਹੁੰਦਾ ਤਾਂ ਕੀ ਆਪ ਅਤੇ ਟਕਸਾਲੀਆਂ ਦਾ ਗੱਠਜੋੜ ਸਿਰੇ ਚੜ੍ਹ ਸਕੇਗਾ, ਤਾਂ ਇੱਕ ਨਵਾਂ ਫਾਰਮੂਲਾ Narinder Singh Shergill ਨੇ ਦੇ ਦਿੱਤਾ ਹੈ।
ਜੇ ਸਾਰੀ ਜਗ੍ਹਾ ਹੋਵੇ ਤਾਂ ਅੱਛੀ ਗੱਲ ਹੈ, ਪਰ ਜ਼ਿਆਦਾ ਨੁਕਸਾਨ ਹੋਣ ਨਾਲੋਂ ਜੇ ਇੱਕ ਸੀਟ ਛੱਡ ਕੇ ਬਾਕੀਆਂ ਤੇ ਸਮਝੌਤਾ ਹੁੰਦਾ ਤਾਂ ਵੀ ਪੰਜਾਬ ਦੇ ਭਲੇ ਦੀ ਗੱਲ ਹੈ, ਬਹੁਤ ਵੱਡੀ ਗੱਲ ਹੈ। 12 ਸੀਟਾਂ ਤੇ ਜੇ ਹੋਰ ਵੀ ਪਾਰਟੀਆਂ ਵਿੱਚ ਇਹਦੇ 'ਚ ਸ਼ਾਮਲ ਹੋਣਾ ਚਾਹੁੰਦੀਆਂ ਨੇ ਤੇ ਬਹੁਤ ਵੱਡਾ ਜਿਹੜਾ ਇੱਕ ਗੱਠਜੋੜ ਹੈ ਇਹਨਾਂ ਦੋਨੇ ਲੋਟੂ ਟੋਲਿਆਂ ਦੇ ਖਿਲਾਫ ਉਹ ਬਣ ਸਕਦਾ, ਜਿਨ੍ਹਾਂ ਨੇ ਪਿਛਲੇ 70 ਸਾਲ ਤੋਂ ਪੰਜਾਬ ਦੇ ਲੋਕਾਂ ਨੂੰ ਲੁੱਟਿਆ।
ਇਹ ਕੋਈ ਪਹਿਲੀ ਵਾਰ ਨਹੀਂ ਹੈ ਜਦੋਂ Narinder Singh Shergill ਨੂੰ ਲੈ ਕੇ ਉਹਨਾਂ ਦੀ ਸੀਟ ਬਦਲਣ ਨੂੰ ਲੈ ਕੇ ਚਰਚਾ ਚੱਲ ਰਹੀ ਹੈ। ਜਦੋਂ ਵਿਧਾਨ ਸਭਾ ਚੋਣਾਂ ਹੋਈਆਂ ਸਨ ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਖਰੜ ਤੋਂ ਵਿਧਾਨ ਸਭਾ ਦਾ ਉਮੀਦਵਾਰ ਆਮ ਆਦਮੀ ਪਾਰਟੀ ਵੱਲੋਂ ਐਲਾਨ ਦਿੱਤਾ ਗਿਆ ਸੀ। ਉਸ ਤੋਂ ਬਾਅਦ ਉਹ ਸੀਟ ਕੰਵਰ ਸੰਧੂ ਨੂੰ ਦੇ ਦਿੱਤੀ ਗਈ ਸੀ ਅਤੇ ਇਹਨਾਂ ਨੂੰ ਮੋਹਾਲੀ ਹਲਕੇ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਸੀ। ਮੋਹਾਲੀ ਤੋਂ ਹਿੰਮਤ ਸਿੰਘ ਸ਼ੇਰਗਿੱਲ ਨੂੰ ਐਲਾਨਿਆ ਗਿਆ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਮਜੀਠਾ ਹਲਕਾ ਦੇ ਵਿੱਚ ਭੇਜ ਦਿੱਤਾ ਗਿਆ ਸੀ। ਇਸ ਤਰ੍ਹਾਂ ਦੂਜੀ ਵਾਰ ਅਜਿਹੇ ਹਾਲਾਤ ਬਣੇ ਨੇ ਜਿਸ ਦੇ ਵਿੱਚ Narinder Singh Shergill ਦੀ ਸੀਟ ਜਾਂ ਤਾਂ ਬਦਲੀ ਜਾ ਸਕਦੀ ਹੈ ਜਾਂ ਉਹਨਾਂ ਦੀ ਉਮੀਦਵਾਰੀ ਵਾਪਸ ਵੀ ਲਈ ਜਾ ਸਕਦੀ ਹੈ, ਜੇਕਰ ਆਮ ਆਦਮੀ ਪਾਰਟੀ ਟਕਸਾਲੀਆਂ ਦੇ ਨਾਲ ਗੱਠਜੋੜ ਕਰਨਾ ਚਾਹੁੰਦੀ ਹੈ। ਪਰ Narinder Singh Shergill ਨੇ ਇੱਥੇ ਸਾਫ਼ ਕਰ ਦਿੱਤਾ ਹੈ ਕਿ ਉਹ ਆਪਣੀ ਉਮੀਦਵਾਰੀ ਵਾਪਸ ਨਹੀਂ ਲੈਣਗੇ। ਪਰ ਗੱਲਾਂ ਗੱਲਾਂ ਦੇ ਵਿੱਚ ਇਹ ਵੀ ਕਹਿੰਦੇ ਦਿਖਾਈ ਦਿੰਦੇ ਨੇ ਕਿ ਜੇਕਰ ਗੱਠਜੋੜ ਹੋਇਆ, ਜੇਕਰ ਉਹਨਾਂ ਦੀ ਪਾਰਟੀ ਉਹਨਾਂ ਨੂੰ ਕਹੇਗੀ, ਜੇਕਰ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਕਹਿਣਗੇ ਤਾਂ ਉਹ ਆਪਣੀ ਉਮੀਦਵਾਰੀ ਵਾਪਸ ਲੈ ਵੀ ਸਕਦੇ ਨੇ। ਪਰ ਫਿਲਹਾਲ ਉਹ ਅਜਿਹੇ ਲਈ ਮੰਨਦੇ ਦਿਖਾਈ ਨਹੀਂ ਦੇ ਰਹੇ, ਜਿੰਨੀ ਦੇਰ ਤੱਕ ਆਮ ਆਦਮੀ ਪਾਰਟੀ ਅਜਿਹੇ ਸੰਕੇਤ ਨਹੀਂ ਦਿੰਦੀ ਹੈ ਕਿ ਉਹ ਵਾਪਸ ਲੈ ਸਕਣਗੇ।
ਪਰ ਇਹ ਗੱਠਜੋੜ ਸੰਭਵ ਹੀ ਤਾਂ ਹੈ ਜੇਕਰ Narinder Shergill ਆਪਣੇ ਪੈਰ ਪਿੱਛੇ ਖਿੱਚਣਗੇ, ਕਿਉਂਕਿ ਟਕਸਾਲੀਆਂ ਨੇ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਨੂੰ ਛੱਡਿਆ ਹੀ ਅਨੰਦਪੁਰ ਸਾਹਿਬ ਦੀ ਸੀਟ ਲਈ ਹੈ। ਜੇਕਰ ਉਹਨਾਂ ਨੂੰ ਆਮ ਆਦਮੀ ਪਾਰਟੀ ਨਾਲ ਜਾ ਕੇ ਵੀ ਇਹ ਸੀਟ ਨਹੀਂ ਮਿਲਣੀ ਹੈ, ਤਾਂ ਫਿਰ ਉਹਨਾਂ ਦਾ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਨੂੰ ਛੱਡਣ ਦਾ ਕੋਈ ਵੀ ਫਾਇਦਾ ਨਹੀਂ ਹੈ। ਟਕਸਾਲੀਆਂ ਨੇ ਇੱਥੇ ਸਿੱਧਾ ਸਿੱਧਾ ਐਲਾਨ ਕਰ ਦਿੱਤਾ ਹੈ ਕਿ ਆਪ ਨਾਲ ਗੱਠਜੋੜ ਹੋਵੇ ਜਾਂ ਨਾ, ਉਹ ਇਹ ਸੀਟ ਜ਼ਰੂਰ ਲੜਨਗੇ। ਇਸ ਤੋਂ ਸਾਫ਼ ਜ਼ਾਹਿਰ ਹੈ ਕਿ ਟਕਸਾਲੀ ਤਾਂ ਪਿੱਛੇ ਹਟਣ ਵਾਲੇ ਨਹੀਂ, ਤਾਂ ਇਸ ਦਾ ਮਤਲਬ ਇਹ ਹੈ ਕਿ Narinder Singh Shergill ਤੋਂ ਹੀ ਉਹਨਾਂ ਦੀ ਉਮੀਦਵਾਰੀ ਵਾਪਸ ਲਈ ਜਾ ਸਕਦੀ ਹੈ ਜਾਂ ਫਿਰ ਇਸ ਸੀਟ ਨੂੰ ਛੱਡ ਕੇ ਬਾਕੀ 12 ਤੇ ਆਪ ਅਤੇ ਟਕਸਾਲੀਆਂ ਦਾ ਗੱਠਜੋੜ ਹੋ ਸਕਦਾ ਹੈ। ਕੀ ਤਸਵੀਰ ਸਾਫ਼ ਹੋਏਗੀ, ਉਸ ਦੀ ਜਾਣਕਾਰੀ ਵੀ ਤੁਹਾਨੂੰ The Punjab TV ਪੂਰੀ ਨਿਰਪੱਖਤਾ ਨਾਲ ਦੇਵੇਗਾ। ਪਰ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ ਵੀ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਇਸ ਸੀਟ ਤੋਂ, ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਤੋਂ Narinder Singh Shergill ਮਜ਼ਬੂਤ ਉਮੀਦਵਾਰ ਨੇ ਜਾਂ ਫਿਰ ਬੀਰ ਦਵਿੰਦਰ ਸਿੰਘ ਇੱਥੋਂ ਮਜ਼ਬੂਤ ਉਮੀਦਵਾਰ ਹੋਣਗੇ? ਇਸ ਬਾਰੇ ਤੁਹਾਡੀ ਕੀ ਰਾਏ ਹੈ? ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਹਾਨੂੰ The Punjab TV news channel ਪਸੰਦ ਆਉਂਦਾ ਹੈ ਤਾਂ ਪਲੇ ਸਟੋਰ ਤੇ ਜਾ ਕੇ The Punjab TV ਦੇ ਐਪ ਨੂੰ ਡਾਊਨਲੋਡ ਜ਼ਰੂਰ ਕਰ ਲਓ। YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, Facebook ਤੇ ਸਾਡਾ ਪੇਜ ਲਾਈਕ ਕਰ ਲਓ, ਤਾਂ ਜੋ ਤੁਸੀਂ ਪੰਜਾਬ ਦੀ ਕਿਸੇ ਵੀ ਖਬਰ ਤੋਂ ਖੁੰਝ ਨਾ ਸਕੋ। ਮੈਂ ਜੱਜ ਸਿੰਘ ਚਾਹਲ ਇਸੇ ਤਰ੍ਹਾਂ ਹੀ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਤੁਹਾਡੇ ਤੱਕ ਪਹੁੰਚਾਉਂਦਾ ਰਹਾਂਗਾ। ਤੁਸੀਂ ਬਣੇ ਰਹੋ The Punjab TV ਦੇ ਨਾਲ।
ਸੀਟ ਹੈਗੀ ਆ, ਪਹਿਲਾਂ ਵੀ ਇਸ ਤੇ ਸਮਝੌਤਾ ਟੁੱਟ ਚੁੱਕਿਆ, ਜਿਹੜਾ ਡੈਮੋਕ੍ਰੇਟਿਕ ਅਲਾਇੰਸ ਬਣੀ ਸੀਗੀ, ਤੇ ਹੁਣ ਆਮ ਆਦਮੀ ਪਾਰਟੀ ਦਾ ਤੇ ਜਿਹੜਾ ਟਕਸਾਲੀ ਅਕਾਲੀ ਦਲ ਦਾ ਹੈਗਾ, ਉਹ ਵੀ ਟੁੱਟਣ ਦੀ ਕਗਾਰ ਤੇ ਆਇਆ ਹੋਇਆ ਵਾ। ਇਹਦਾ ਕੀ ਕਾਰਨ ਹੈ ਜੀ?
ਦੇਖੋ ਜੀ, ਜਦੋਂ ਆਪਾਂ ਘਰੋਂ ਨਿਕਲਦੇ ਹਾਂ ਪੰਜਾਬ ਨੂੰ ਗੁਰਬਤ ਚੋਂ ਕੱਢਣ ਲਈ ਜਾਂ ਹਿੰਦੁਸਤਾਨ ਦੀ ਤਕਦੀਰ ਬਦਲਣ ਲਈ, ਤਾਂ ਉਸ ਸਮੇਂ ਜਿਹੜੇ ਇਦਾਂ ਦੇ ਸਮਝੌਤੇ ਹੋਣੇ, ਕਿਉਂਕਿ ਦੋਨੋਂ ਲੋਟੂ ਪਾਰਟੀਆਂ ਕਾਂਗਰਸ ਤੇ ਅਕਾਲੀ ਦਲ ਨੂੰ ਭਾਜ ਦੇਣ ਲਈ ਇਦਾਂ ਦੇ ਸਮਝੌਤੇ ਹੋਣੇ ਬਹੁਤ ਅੱਜ ਪੰਜਾਬ ਮੰਗ ਕਰਦਾ ਇਸ ਗੱਲ ਦੀ, ਤਾਂ ਕਿ ਪੰਜਾਬ ਨੂੰ ਜਿਹੜਾ ਸਾਫ਼ ਸੁਥਰਾ ਤੇ ਸੱਚਾ ਸੁੱਚਾ ਜਿਹੜਾ ਪ੍ਰਸ਼ਾਸਨ ਹੈ ਉਹ ਮਿਲ ਸਕੇ।
ਤੁਹਾਨੂੰ ਪਹਿਲਾਂ ਵੀ ਜਿਹੜਾ ਇੱਕ ਵਾਰੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਤੁਸੀਂ ਸਖਤ ਮਿਹਨਤ ਕੀਤੀ ਸੀਗੀ, ਹਲਕੇ ਦੇ ਲੋਕ ਤੁਹਾਡੇ ਨਾਲ ਸੀਗੇ, ਖਰੜ ਹਲਕੇ ਦੀ ਗੱਲ ਕਰਦੇ ਹਾਂ। ਹੁਣ ਅਨੰਦਪੁਰ ਸਾਹਿਬ ਤੋਂ ਵੀ ਇਦਾਂ ਦਾ ਕੋਈ ਸਾਹਮਣੇ ਆ ਰਿਹਾ ਸੀਗਾ, ਤਾਂ ਤੁਹਾਡਾ ਕੀ ਸਟੈਂਡ ਰਹਿਣ ਵਾਲਾ ਤੇ ਪਾਰਟੀ ਦਾ ਕੀ ਸਟੈਂਡ ਹੈ ਜੀ?
ਦੇਖੋ ਜੀ, ਜਦੋਂ ਪਾਰਟੀ ਦੇ ਵਿੱਚ ਹੁੰਦੇ ਆ ਤਾਂ ਉਹਦੇ ਵਿੱਚ ਨਮੋਸ਼ੀ ਵਾਲੀ ਤਾਂ ਕੋਈ ਗੱਲ ਨਹੀਂ ਹੁੰਦੀ। ਪਾਰਟੀ ਦੇ ਹੁਕਮ ਖਿੜੇ ਮੱਥੇ ਪ੍ਰਵਾਨ ਕਰਨੇ ਪੈਂਦੇ ਨੇ। ਪਾਰਟੀ ਵੱਡੀ ਹੁੰਦੀ ਹੈ ਤੇ ਪਾਰਟੀ ਦਾ ਤੇ ਜਿਹੜੀ ਹੁਣ ਮੌਜੂਦਾ ਗੱਲ ਹੈ ਉਹਦੇ ਵਿੱਚ ਪਾਰਟੀ ਨੇ ਮੇਰੀ ਡਿਊਟੀ ਲਾਈ ਹੋਈ ਹੈ ਤੇ ਤੂੰ ਹਲਕੇ ਦੇ ਵਿੱਚ ਕੰਮ ਕਰ। ਹੁਣ ਵੀ ਮੈਂ ਥੋੜਾ ਸਮਾਂ ਪਹਿਲਾਂ ਹੀ ਆਪਣੇ ਹਲਕੇ ਦੇ ਵਿੱਚੋਂ ਜੋ ਵੀ ਹਰ ਰੋਜ਼ ਸਾਨੂੰ ਪ੍ਰੋਗਰਾਮ ਮਿਲਦਾ ਪਾਰਟੀ ਦਾ, ਸਾਡੀ ਕੋਰ ਕਮੇਟੀ ਦਿੰਦੀ ਹੈ, ਜੋ ਵੀ ਪ੍ਰੋਗਰਾਮ ਪਿੱਛੋਂ ਆਉਂਦੇ ਨੇ, ਅਸੀਂ ਉਹਦੇ ਤਹਿਤ ਪਿੰਡਾਂ ਦੇ ਵਿੱਚ ਅਸੀਂ ਲਗਭਗ 80% ਏਰੀਆ ਅਸੀਂ ਕਵਰ ਕਰ ਚੁੱਕੇ ਤੇ ਬਹੁਤ ਅੱਛਾ ਹੁੰਗਾਰਾ ਜਿਹੜਾ ਮਿਲਿਆ ਜੀ।
ਤੁਹਾਡੀ ਪਿੱਠ ਤੇ ਪਾਰਟੀ ਆ ਕੇ ਖੜ ਗਈ, ਉਹਨਾਂ ਨੇ ਕਿਹਾ ਕਿ Narinder Shergill ਸਾਡੇ ਉਮੀਦਵਾਰ ਹੋਣਗੇ। ਜਿਵੇਂ ਕਿ ਤੁਸੀਂ ਉੱਥੇ ਇੱਥੇ ਪੜ੍ਹਦੇ ਰਹੇ ਹੋ ਆਪਣੇ ਰੋਪੜ ਦੇ ਵਿੱਚ ਤੇ ਤੁਹਾਡੇ ਫਾਰਮ ਵੀ ਹੈਗੇ ਨੇ ਤੇ ਮੋਹਾਲੀ ਹਲਕੇ 'ਚ ਕੀ ਕੀ ਹੋਰ ਕੁਛ ਹੈਗਾ ਜਿਹੜਾ?
ਦੇਖੋ ਜੀ, ਮੈਂ ਪਟਿਆਲਾ ਯੂਨੀਵਰਸਿਟੀ ਦਾ ਲਗਾਤਾਰ 3 ਸਾਲ ਪ੍ਰੈਜ਼ੀਡੈਂਟ ਰਿਹਾ SFI ਦਾ, ਤੇ ਉਸ ਤੋਂ ਬਾਅਦ ਮੈਂ ਪਿੰਡ ਦਾ ਸਰਪੰਚ ਵੀ ਰਿਹਾ। ਮੇਰੇ ਪਿਤਾ ਜੀ SGPC ਦੇ ਮੈਂਬਰ ਹੈ ਖਰੜ ਹਲਕੇ ਤੋਂ, ਅਸੀਂ ਅਕਾਲੀ ਦਲ ਬਾਦਲ ਦੇ ਉਮੀਦਵਾਰ ਨੂੰ ਹਰਾਇਆ ਸੀਗਾ ਆਜ਼ਾਦ ਤੌਰ ਤੇ। ਤੇ ਉਸ ਤੋਂ ਬਾਅਦ ਮੈਂ ਫਿਰ ਇਲਾਕੇ ਦੇ ਵਿੱਚ ਵਿਧਾਨ ਸਭਾ ਦੀ ਵੀ ਇਲੈਕਸ਼ਨ ਲੜੀ ਤੇ ਮੇਰੇ ਖਰੜ ਹਲਕੇ ਦਾ ਮੈਂ ਜੰਮਪਲ ਹਾਂ, ਮੋਹਾਲੀ ਹਲਕੇ ਤੋਂ ਮੈਂ ਇਲੈਕਸ਼ਨ ਲੜਿਆ, ਚਮਕੌਰ ਸਾਹਿਬ ਹਲਕੇ ਦੇ ਵਿੱਚ ਮੇਰੇ ਫਾਰਮ ਹੈ, ਗਵਰਨਮੈਂਟ ਕਾਲਜ ਰੋਪੜ ਤੋਂ ਮੇਰੀ ਐਜੂਕੇਸ਼ਨ ਹੈ ਸਾਰੀ। ਇਸ ਕਰਕੇ ਮੇਰਾ ਇਹ ਸਾਰਾ ਲਗਭਗ ਪੂਰਾ 80% ਹਲਕਾ ਤਾਂ ਮੇਰਾ ਪਰਿਵਾਰਕ ਹਲਕਾ ਜੀ, ਇਸ ਕਰਕੇ ਮੈਨੂੰ ਆਪਣਾ ਘਰ ਹੀ ਲੱਗਦਾ।
ਤੇ ਕਿਹੜੇ ਕਿਹੜੇ ਮੁੱਦੇ ਨੇ ਜਿਹੜੇ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਮੁੱਖ ਤੌਰ ਤੇ?
ਤੁਸੀਂ ਲੈ ਕੇ ਆ ਰਹੇ ਹੋ?
ਦੇਖੋ ਜੀ, ਜੀਓਗ੍ਰਾਫੀਕਲੀ 13 ਦੀਆਂ 13 ਸੀਟਾਂ ਡਿਫਰ ਕਰਦੀਆਂ ਨੇ ਪੰਜਾਬ ਦੇ ਵਿੱਚ। ਜਿਹੜੀ ਸਾਡੀ ਸੀਟ ਹੈ, ਅਨੰਦਪੁਰ ਸਾਹਿਬ ਦਾ ਜਿਹੜਾ ਲੋਕ ਸਭਾ ਹਲਕਾ, ਇਹਦੇ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਗੋਦ ਵਿੱਚ ਵਸਿਆ ਹੋਇਆ ਹਲਕਾ। ਇਹਦੇ ਵਿੱਚ ਜਿਹੜੀਆਂ ਲੈਂਡ ਹੋਲਡਿੰਗਸ ਹੈ, ਜ਼ਮੀਨਾਂ ਦੀ ਜਿਹੜੀ ਜ਼ਿਮੀਂਦਾਰਾਂ ਕੋਲ ਬਹੁਤ ਘੱਟ ਨੇ ਤੇ ਗਰੀਬੀ ਜ਼ਿਆਦਾ, ਫੁੱਟਹਿਲ ਜ਼ੋਨ ਕਰਕੇ, ਪਹਾੜੀ ਏਰੀਆ ਹੋਣ ਕਰਕੇ ਰੁਜ਼ਗਾਰ ਦੇ ਮੌਕੇ ਵੀ ਘੱਟ ਹੈ ਤੇ ਇੱਥੇ ਜ਼ਿਆਦਾਤਰ ਇੰਡਸਟਰੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਰੁਜ਼ਗਾਰ ਦੇ ਮੌਕੇ ਪੈਦਾ ਕਰਨ ਲਈ ਬਹੁਤ ਜ਼ਿਆਦਾ ਜ਼ਰੂਰਤ ਹੈ ਵੀ ਇੱਥੇ ਇੰਡਸਟਰੀ ਨੂੰ ਡਿਵੈਲਪ ਕੀਤਾ ਜਾਵੇ ਜਾਂ ਜੋ ਵੀ ਹੋਰ ਅੱਛੇ ਕੋਈ ਰੁਜ਼ਗਾਰ ਦੇ ਮੌਕੇ ਬੱਚਿਆਂ ਲਈ ਉਹ ਪੈਦਾ ਕੀਤੇ ਜਾਣੇ ਚਾਹੀਦੇ ਨੇ। ਇਕੱਲੀ ਕਿਸਾਨੀ ਤੇ ਜਾਂ ਖੇਤੀਬਾੜੀ ਤੇ ਇਹ ਇੱਥੇ ਨਿਰਭਰ ਨਹੀਂ ਅਸੀਂ ਰਹਿ ਸਕਦੇ।
ਅਕਾਲੀ ਦਲ ਨਾਲ ਸ਼੍ਰੋਮਣੀ ਜਿਹੜਾ ਅਕਾਲੀ ਦਲ ਟਕਸਾਲੀ ਨਾਲ ਸਮਝੌਤਾ ਟੁੱਟਿਆ ਵਾ, ਜੇਕਰ ਇੱਕ ਸੀਟ ਨੂੰ ਛੱਡ ਕੇ ਬਾਕੀਆਂ ਤੇ ਹੁੰਦਾ ਤਾਂ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਮਝੌਤਾ ਤਾਂ ਕਿਸੇ ਵੀ ਸੀਟ ਤੇ ਨਹੀਂ ਟੁੱਟਣਾ ਚਾਹੀਦਾ। ਅਸੀਂ ਤਾਂ ਅਜੇ ਵੀ ਉਮੀਦ ਰੱਖੀ ਹੋਈ ਹੈ, ਮੈਨੂੰ ਮੇਰੀ ਪਾਰਟੀ ਤੇ ਪੂਰੀ ਉਮੀਦ ਹੈ ਵੀ ਕਿਉਂਕਿ ਦੋਨੋਂ ਪਾਸੇ ਜਿਹੜੇ ਲੀਡਰ ਹੈ ਉਹ ਬੜੇ ਅੱਛੇ ਮਾਹੌਲ 'ਚ ਗੱਲਬਾਤ ਚੱਲ ਰਹੀ ਹੈ ਤੇ ਕੱਲ ਵੀ ਮੀਟਿੰਗ ਹੋਈ ਸੀ ਤੇ ਭਗਵੰਤ ਮਾਨ ਜੀ ਨੇ ਸਾਨੂੰ ਦੱਸਿਆ ਵੀ 2-3 ਦਿਨ ਵੇਟ ਕਰੋ ਵੀ ਇਹਦੇ ਅੱਛੇ ਰਿਜ਼ਲਟ ਤੁਹਾਡੇ ਕੋਲ, ਸਮਝੌਤੇ ਦੇ ਰਿਜ਼ਲਟ ਜਿਹੜੇ ਅੱਛੇ ਤੁਹਾਡੇ ਸਾਹਮਣੇ ਆਉਣਗੇ ਤਾਂ ਕਿ ਅਸੀਂ ਆਪਣੇ ਪੰਜਾਬ ਨੂੰ ਜਿਹੜਾ ਗੁਰਬਤ ਚੋਂ ਅਸੀਂ ਕੱਢ ਸਕੀਏ।
ਤੁਸੀਂ ਕਹਿ ਰਹੇ ਸੀ ਕਿ ਜੇ ਇੱਕ ਸੀਟ ਛੱਡ ਵੀ ਦਿੱਤੀ ਜਾਵੇ ਤਾਂ ਵੀ ਬਾਕੀ ਦੀਆਂ 12 ਸੀਟਾਂ ਬਚੀਆਂ ਨੇ, ਸਮਝੌਤਾ ਹੋ ਸਕਦਾ, ਤੇ ਕੀ ਇਹਦੇ ਨਾਲ ਆਪਾਂ ਨੂੰ ਨੁਕਸਾਨ ਹੋਊਗਾ ਕਿ ਫਾਇਦਾ?
ਨਹੀਂ, ਦੇਖੋ ਜੀ, ਜੇ ਸਾਰੀ ਜਗ੍ਹਾ ਹੋਵੇ ਤਾਂ ਅੱਛੀ ਗੱਲ ਹੈ, ਪਰ ਜ਼ਿਆਦਾ ਨੁਕਸਾਨ ਹੋਣ ਨਾਲੋਂ ਜੇ ਇੱਕ ਸੀਟ ਛੱਡ ਕੇ ਬਾਕੀਆਂ ਤੇ ਸਮਝੌਤਾ ਹੁੰਦਾ ਤਾਂ ਵੀ ਪੰਜਾਬ ਦੇ ਭਲੇ ਦੀ ਗੱਲ ਹੈ, ਬਹੁਤ ਵੱਡੀ ਗੱਲ ਹੈ। 12 ਸੀਟਾਂ ਤੇ ਜੇ ਹੋਰ ਵੀ ਪਾਰਟੀਆਂ ਵਿੱਚ ਇਹਦੇ 'ਚ ਸ਼ਾਮਲ ਹੋਣਾ ਚਾਹੁੰਦੀਆਂ ਨੇ ਤੇ ਬਹੁਤ ਵੱਡਾ ਜਿਹੜਾ ਇੱਕ ਗੱਠਜੋੜ ਹੈ ਇਹਨਾਂ ਦੋਨੇ ਲੋਟੂ ਟੋਲਿਆਂ ਦੇ ਖਿਲਾਫ ਉਹ ਬਣ ਸਕਦਾ, ਜਿਨ੍ਹਾਂ ਨੇ ਪਿਛਲੇ 70 ਸਾਲ ਤੋਂ ਪੰਜਾਬ ਦੇ ਲੋਕਾਂ ਨੂੰ ਲੁੱਟਿਆ।
ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਆਮ ਆਦਮੀ ਪਾਰਟੀ ਨੂੰ ਤਾਂ ਇਸ ਸਮੇਂ ਸਮਝੌਤੇ ਦੀ ਲੋੜ ਨਹੀਂ ਸੀ, ਲੇਕਿਨ ਟਕਸਾਲੀ ਜਿਹੜੇ ਆਏ ਨੇ ਉਹ ਨਵੀਂ ਪਾਰਟੀ ਸੀ, ਉਹਨਾਂ ਨੂੰ ਸਮਝੌਤੇ ਦੀ ਲੋੜ ਆ। ਤੁਹਾਨੂੰ ਲੱਗਦੀ ਇਹ ਗੱਲ?
ਨਹੀਂ, ਦੇਖੋ, ਜਦੋਂ ਪਾਰਟੀ ਬਣ ਗਈ, ਠੀਕ ਹੈ, ਉਹਨਾਂ ਦਾ ਜੇ ਪੂਰਾ ਸੈਟਅਪ ਸ਼ਾਇਦ ਨਹੀਂ ਬਣਿਆ ਕਿਉਂਕਿ ਉਹਨਾਂ ਦਾ ਢਾਂਚਾ ਨਹੀਂ ਬਣਿਆ, ਉਹਨਾਂ ਦੇ ਵਿੰਗ ਨਹੀਂ ਬਣੇ। ਸਾਡਾ ਆਲਰੇਡੀ ਬਹੁਤ ਅੱਛਾ, ਕਿਉਂਕਿ ਅਸੀਂ ਪਿਛਲੇ 5 ਸਾਲ ਤੋਂ ਸਾਡੀ ਪਾਰਟੀ ਬਹੁਤ ਹਰ ਪਾਸੇ ਤੋਂ ਅਸੀਂ ਪੰਜਾਬ ਦੇ ਵਿੱਚ ਪੂਰੇ ਬੂਥ ਲੈਵਲ ਤੋਂ ਲੈ ਕੇ ਸਟੇਟ ਲੈਵਲ ਤੱਕ ਸਾਡੇ ਅਹੁਦੇਦਾਰ ਹਰ ਵਿੰਗ ਦੇ ਨੇ ਤੇ ਹਰ ਜਗ੍ਹਾ ਸਾਡੇ ਬੰਦੇ ਬੈਠੇ ਨੇ। ਇਸ ਕਰਕੇ ਜਦੋਂ ਆਪਾਂ ਕੋਈ ਸਮਝੌਤਾ ਕਰਦੇ ਹਾਂ ਫਿਰ ਉਦੋਂ ਛੋਟਾ ਵੱਡਾ ਨਹੀਂ ਦੇਖਿਆ ਜਾਂਦਾ ਹੁੰਦਾ, ਉਦੋਂ ਤਾਂ ਫਿਰ ਦੋਨਾਂ ਨੂੰ ਬਰਾਬਰ ਰੱਖ ਕੇ ਹੀ ਹੁੰਦਾ ਵੀ ਬਰਾਬਰ ਸਮਝਿਆ ਜਾਣਾ ਚਾਹੀਦਾ।
ਜਿਵੇਂ ਅਕਾਲੀ ਦਲ ਟਕਸਾਲੀ ਨੇ ਐਲਾਨ ਕਰਤਾ ਕਿ ਸਾਡਾ ਵੀਰ ਦਵਿੰਦਰ ਸਿੰਘ ਉਮੀਦਵਾਰ ਹੋਊਗਾ, ਸਮਝੌਤਾ ਹੁੰਦਾ ਹੋਵੇ ਨਹੀਂ ਹੁੰਦਾ ਨਾ ਹੋਵੇ, ਇਸੇ ਤਰ੍ਹਾਂ ਆਮ ਆਦਮੀ ਪਾਰਟੀ ਵੱਲੋਂ ਵੀ ਤੁਹਾਡੇ ਨਾਲ ਤੁਹਾਨੂੰ ਕਹਿ ਦਿੱਤਾ ਗਿਆ ਕਿ ਤੁਸੀਂ ਤਿਆਰੀ ਕਰੋ।
ਨਹੀਂ, ਮੈਨੂੰ ਤਾਂ ਜੀ ਪਾਰਟੀ ਦਾ ਹਰ ਰੋਜ਼ ਪ੍ਰੋਗਰਾਮ ਦਿੰਦੇ, ਪਾਰਟੀ ਨੇ ਕਿਹਾ ਵੀ ਤੈਨੂੰ ਇਲੈਕਸ਼ਨ ਹਰ ਹਾਲਤ 'ਤੇ ਲੜਨੀ ਪੈਣੀ ਹੈ ਤੇ ਤੂੰ ਆਪਣੀ ਮਿਹਨਤ ਜਾਰੀ ਰੱਖ। ਬਾਕੀ ਉਹਨਾਂ ਦਾ ਜਿਹੜਾ ਉਹ ਇੰਟਰਨਲ ਮੈਟਰ ਹੈ ਜੀ, ਉਹਦੇ ਬਾਰੇ ਅਸੀਂ ਨਹੀਂ ਕੁਝ ਕਹਿ ਸਕਦੇ ਵੀ ਵੀਰ ਦਵਿੰਦਰ ਜੀ ਨੇ ਲੜਨਾ ਜਾਂ ਨਹੀਂ ਲੜਨਾ, ਉਹਨਾਂ ਦਾ ਉਸ ਪਾਰਟੀ ਦਾ ਆਪਣਾ ਮੈਟਰ। ਜੇਕਰ ਸਾਡੀ ਪਾਰਟੀ ਨਾਲ ਕੋਈ ਸਮਝੌਤਾ ਹੁੰਦਾ ਫਿਰ ਉਹ ਅਲੱਗ ਗੱਲ ਹੈ, ਉਹ ਮੇਰੀ ਪਾਰਟੀ ਨੇ ਦੇਖਣਾ ਜੀ, ਜੋ ਪਾਰਟੀ ਦਾ ਮੈਨੂੰ ਲੜਾਉਣਾ ਜਾਂ ਨਹੀਂ ਲੜਾਉਣਾ ਪਾਰਟੀ ਨੇ ਦੇਖਣਾ।
ਹਾਲੇ ਤੱਕ ਤਾਂ ਕਿ Narinder Shergill ਜਿਹੜਾ ਕੰਟੈਸਟ ਕਰ ਰਹੇ ਨੇ?
ਨਹੀਂ, ਪੂਰੇ ਜ਼ੋਰ ਨਾਲ। ਅਜੇ ਤੱਕ ਤਾਂ ਮੈਨੂੰ ਹਰ ਰੋਜ਼ ਪ੍ਰੋਗਰਾਮ ਮਿਲਦੇ ਨੇ। ਅੱਜ ਵੀ ਮੈਂ ਹੁਣੇ ਆਪਣੇ ਏਰੀਏ ਚੋਂ ਆਇਆ ਤੇ ਦੁਬਾਰਾ ਫੇਰ ਮੈਂ ਉੱਧਰ ਜਾ ਰਿਹਾ ਤੇ ਬਹੁਤ ਅੱਛਾ ਸਾਨੂੰ ਹੁੰਗਾਰਾ ਜਿਹੜਾ ਅੱਜ ਭਗਵੰਤ ਮਾਨ ਜੀ ਨੇ ਦੇਖੋ ਕਿੰਨੇ ਅੱਛੇ ਕੰਮ ਕੀਤੇ ਨੇ ਸਕੂਲਾਂ ਦੇ ਵਿੱਚ ਲਾਇਬ੍ਰੇਰੀਆਂ, ਉਹ ਇੱਕ ਪੰਜਾਬ ਦੇ ਵਿੱਚ ਉਹਨਾਂ ਦਾ ਜਿਹੜਾ ਹਲਕਾ ਸੰਗਰੂਰ ਹਲਕਾ ਇੱਕ ਰੋਲ ਮਾਡਲ ਬਣ ਕੇ ਪੰਜਾਬ ਦੇ ਵਿੱਚ ਜਿਹੜਾ ਉਹਨੂੰ ਅਸੀਂ ਦਿਖਾਵਾਂਗੇ। ਇੰਨੇ ਅੱਛੇ ਉਹਨਾਂ ਨੇ ਲਾਇਬ੍ਰੇਰੀਜ਼ ਬਣਾਤੀਆਂ, ਇੰਨੇ ਅੱਛੇ ਸਕੂਲ ਬਣਾਤੇ, ਇੰਨਾ ਅੱਛਾ ਜੋ ਉਹਨਾਂ ਨੂੰ ਫੰਡ ਆਏ, ਉਹਨਾਂ ਨੇ ਬੜਾ ਪ੍ਰੋਪਰ, ਪ੍ਰੋਫੈਸਰ ਸਾਧੂ ਸਿੰਘ ਜੀ ਤੇ ਭਗਵੰਤ ਮਾਨ ਜੀ ਨੇ ਬੜੀ ਅੱਛੀ ਤਰੀਕੇ ਨਾਲ ਪ੍ਰੋਪਰ ਉਹਦੀ ਜਿਹੜੀ ਯੂਟਿਲਾਈਜ਼। ਇਸ ਸੀਟ ਤੇ ਅਸੀਂ ਤਿੰਨ ਸੀਟਾਂ ਤਾਂ ਆਲਰੇਡੀ ਜਿੱਤ ਚੁੱਕੇ ਹਾਂ। ਮੈਂ ਵੀ ਮੋਹਾਲੀ ਤੋਂ ਇਲੈਕਸ਼ਨ ਲੜਿਆ ਸੀਗਾ, 40,000 ਵੋਟ ਮੈਨੂੰ ਵੀ ਪਈ ਤੇ ਦੋ ਸੀਟਾਂ ਅਸੀਂ ਬਹੁਤ ਥੋੜੇ ਮਾਰਜਨ ਤੇ 500 ਤੋਂ ਲੈ ਕੇ 1000 ਵੋਟਾਂ ਨਾਲ ਹਾਰੇ। ਇਸ ਕਰਕੇ ਇੱਥੇ ਸਾਰੇ ਪੰਜਾਬ ਨੂੰ ਪਤਾ ਵੀ ਆਮ ਆਦਮੀ ਪਾਰਟੀ ਦਾ ਇਸ ਸੀਟ ਤੇ ਬਹੁਤ ਜ਼ਿਆਦਾ ਆਧਾਰ ਹੈ। ਹਾਲਾਂਕਿ ਪੂਰੇ ਪੰਜਾਬ ਵਿੱਚ ਹੀ ਸਾਡੀ ਪਾਰਟੀ ਦਾ ਬਹੁਤ ਵਧੀਆ, ਪਰ ਜਿਹੜੀ ਅਨੰਦਪੁਰ ਸਾਹਿਬ ਵਾਲੀ ਸੀਟ ਹੈ, ਇੱਥੇ ਜੋ ਪਿਛਲੇ ਰਿਜ਼ਲਟ ਆਏ ਨੇ ਵਿਧਾਨ ਸਭਾ ਦੇ, ਉਹਦੇ ਤਹਿਤ ਬਹੁਤ ਵਧੀਆ ਜਿਹੜੀ ਹੈਗਾ ਸਾਡਾ ਮਜ਼ਬੂਤ ਆਧਾਰ ਹੈ।